ਸਚਹੁ ਓਰੈ ਸਭੁ ਕੋ ਉਪਰਿ ਸਚੁ ਆਚਾਰੁ। ਸੱਚ ਸਾਰਿਆਂ ਤੋਂ ਵੱਡਾ ਹੈ, ਪਰ ਸੱਚ ਤੋਂ ਉੱਪਰ ਵੀ ਸੱਚਾ ਆਚਰਨ, ਸੱਚਾ ਵਿਹਾਰ, ਸੱਚਾ ਕਿਰਦਾਰ, ਉਹ ਸਿਰਮੌਰ ਆ। ਸੋ ਕੋਈ ਕਿੰਨਾ ਗਿਆਨੀ ਹੈ, ਧਿਆਨੀ ਹੈ, ਪੜ੍ਹਿਆ ਲਿਖਿਆ, ਅਮੀਰ ਹੈ, ਜਾਣੂ ਹੈ, ਮਸ਼ਹੂਰ ਹੈ, ਵੱਡੀ ਹਸਤੀ ਹੈ, ਸਲੈਬਰਿਟੀ ਹੈ, ਇਹਨਾਂ ਚੀਜ਼ਾਂ ਦੇ ਕੋਈ ਅਰਥ ਨਹੀਂ ਰਹਿ ਜਾਂਦੇ ਜੇ ਬੰਦੇ ਦਾ ਆਚਾਰ ਉੱਚਾ ਨਾ ਹੋਵੇ। ਤੇ ਜਿਹਦਾ ਆਚਾਰ ਉੱਚਾ ਹੋਵੇ, ਉਹਨੂੰ ਮਹਾਰਾਜੀਆਂ ਨੇ ਆਪ ਸਤਿਕਾਰ ਦਿੱਤਾ ਆ। ਸੋ ਕਿਰਦਾਰ ਬਣਾਈਏ। ਪੜ੍ਹਾਈਆਂ ਲਿਖਾਈਆਂ, ਅਮੀਰੀਆਂ ਵਜ਼ੀਰੀਆਂ, ਇਹ ਚਹੁੰ ਦਿਨਾਂ ਦੀਆਂ ਨੇ ਤੇ ਇਸ ਸੰਸਾਰ ਦੇ ਥੋੜ੍ਹੇ ਚਿਰ ਸਾਡੇ ਯਾਤਰਾ ਦੇ ਦੌਰਾਨ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਪਰ ਅਸਲੀ ਗੱਲ ਉਹ ਸਾਡਾ ਕਿਰਦਾਰ ਆ, ਜਿਉਂਦਿਆਂ ਜੀ ਵੀ ਤੇ ਮਰਨ ਤੋਂ ਬਾਅਦ ਵੀ। ਮਹਾਰਾਜ ਦੀ ਬਾਣੀ ਦਾ ਵਾਕ ਹੈ, "ਮੋਇਆਂ ਗੰਢ ਨੇਕੀ ਸੱਤ ਹੋਏ।" ਮਰਨ ਤੋਂ ਬਾਅਦ ਸੰਸਾਰ ਦੇ ਵਿੱਚ ਯਾਦ ਸਾਡੀ ਨੇਕੀ ਦੀ ਹੀ ਰਹਿੰਦੀ ਹੈ। ਕੋਈ ਕਿੰਨਾ ਨੇਕ ਸੀ, ਕੋਈ ਕਿੰਨਾ ਪੜ੍ਹਿਆ ਲਿਖਿਆ ਸੀ, ਕਿੰਨਾ ਧਨੀ ਸੀ, ਕਿੰਨਾ ਦੌਲਤਮੰਦ ਸੀ, ਇਹਨਾਂ ਚੀਜ਼ਾਂ ਦੇ ਕੋਈ ਅਰਥ ਨਹੀਂ ਰਹਿ ਜਾਂਦੇ ਜਿਸ ਦਿਨ ਬੰਦੇ ਦਾ ਆਖਰੀ ਸਵਾਸ ਨਿਕਲ ਜਾਂਦਾ ਆ। ਯਾਦ ਰਹਿੰਦਾ ਆ ਤਾਂ ਬੰਦੇ ਦਾ ਕਿਰਦਾਰ ਕਿਹੋ ਜਿਹਾ ਸੀ। ਮਹਾਰਾਜ ਸਾਨੂੰ ਸੋਹਣਾ ਕਿਰਦਾਰ ਬਖਸ਼ਿਸ਼ ਕਰਨ, ਸੋਹਣੀ ਘਾੜਤ ਪ੍ਰਾਪਤ ਹੋਵੇ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।